ਪਿਛੇ ਤੋਂ ਜਦੋਂ ਤੋਂ ਤਿਹਾੜਾਂ ਦਾ ਸੀਜ਼ਨ ਚੱਲ ਰਿਹਾ ਹੈ ਵੀ ਲਗਾਤਾਰ ਅਸੀਂ ਐਵੇਂ ਕੈਸੋ ਆਪਰੇਸ਼ਨ ਤੇ ਰੇਲਵੇ ਸਟੇਸ਼ਨਸ ਦੀ ਚੈਕਿੰਗ ਬੱਸ ਸਟੈਂਡਾਂ ਦੀ ਚੈਕਿੰਗ ਤਾਂ ਹਾਂ ਬਿਲਕੁਲ ਤੁਹਾਡੀ ਗੱਲ ਸਹੀ ਹੈ ਜਿਹੜਾ 10 ਤਰੀਕ ਨੂੰ ਦਿੱਲੀ ਬਲਾਸਟ ਹੋਇਆ ਉਸ ਤੋਂ ਬਾਅਦ ਪੂਰੀ ਕੰਟਰੀ ਹਾਈ ਅਲਰਟ ਤੇ ਹੈ ਤੇ ਇਸ ਕਰਕੇ ਉਸ ਦਿਨ ਤੋਂ ਮਲੇ ਸਟੇਟ ਪੁਲਿਸ ਡਿਮਾਂਯੋ ਦੇ ਡੀਜੀਪੀ ਸਾਹਿਬ ਪੰਜਾਬ ਮਾਨਯੋਗ ਐਸਐਸਪੀ ਸਾਹਿਬ ਸਾਡੇ ਸਰਤਾਜ ਸਿੰਘ ਜੀ ਚੈਲ ਉਹਨਾਂ ਦੀਆਂ ਵੀ ਡਾਇਰੈਕਸ਼ਨਸ ਨੇ ਤੇ ਵੀ ਬਿਲਕੁਲ ਇਹਨਾਂ ਦਿਨਾਂ ਚ ਪੱਪਾ ਭਾਰ ਹੋ ਕੇ अर्ਲੀ ਮਾਰਨਿੰਗ ਅਸੀਂ ਜਿਵੇਂ ਹਾਈਡ ਆਊਟਸ ਪੁਰਾਣੇ ਚੈੱਕ ਕਰਦੇ ਆ ਜਿਵੇਂ ਕਿ ਹੁਣੇ ਕਿਸੇ ਪੁਲਿਸ ਅਫਸਰ ਨੇ ਕਿਹਾ ਕਿ ਹੁਣ ਹਾਈਡ ਆਊਟਸ ਤਾਂ ਤਕਰੀਬਨ ਮਰ ਗਏ ਤਾਂ ਉਹਦੇ ਚ ਜਿਵੇਂ ਮੈਂ ਗਾਈਡ ਕਰ ਰਿਹਾ ਸੀ ਕਿ ਹਾਈਡ ਆਊਟਸ ਜੇ ਅੱਤਵਾਦੀਆਂ ਵਾਲੇ ਸਮਝਦੇ ਹੋ ਮਰ ਗਏ ਤਾਂ ਜਿਹੜੇ ਨਵੇਂ ਗੈਂਗਸਟਰ ਪੈਦਾ ਹੋ ਜਾਂਦੇ ਆ ਤਾਂ ਉਹਨਾਂ ਦੇ ਹਾਈਡ ਆਊਟਸ ਹੁੰਦੇ ਨੇ ਸੋ ਹਾਈਡ ਆਊਟਸ ਕਦੀ ਵੀ ਖਤਮ ਨਹੀਂ ਹੋ ਸਕਦੇ ਆਈਡਾਊਟ ਉਹ ਹੀ ਜਗ੍ਹਾ ਹੁੰਦੀ ਹੈ ਨਾ ਜਿਹੜੇ ਜਿੱਥੇ ਕੋਈ ਪੁਰਾਣੇ ਬੰਦਿਆਂ ਨੂੰ ਕੋਈ ਪਨਾਹ ਦਿੰਦਾ ਸੀ ਕੋਈ ਆ ਕੇ ਛੁਪ ਜਾਂਦਾ ਸੀ ਤਾਂ ਇਸ ਕਰਕੇ ਐਮਿੰਦੀਆਂ ਚੈਕਿੰਗਸ ਸਵੇਰੇ ਸਾਡੀਆਂ ਜਿਹੜੀਆਂ ਜ਼ਿਲ੍ਹੇ ਦੇ ਵਿੱਚ ਸਰਾਮਾ ਹੋਟਲ ਉਹਨਾਂ ਦੀ ਚੈਕਿੰਗ ਇਹ ਕਿਸਮ ਦਾ ਪ੍ਰੀਵੈਂਟਿਵ ਐਕਸ਼ਨ ਹੈਗਾ ਇਹਦਾ ਬੜਾ ਡੈਟਰੈਂਟ ਇਫੈਕਟ ਹੁੰਦਾ ਜੇ ਇਹੋ ਜਿਹੀਆਂ ਚੈਕਿੰਗਸ ਹੁੰਦੀਆਂ ਰਹਿਣ ਤਾਂ ਤੁਹਾਡੀ ਜ਼ਿਲ੍ਹੇ ਦੇ ਵਿੱਚ ਸ਼ਾਂਤੀ ਰਹੂਗੀ ਇਸ ਕਰਕੇ ਅਸੀਂ ਲਗਾਤਾਰ ਇਹੋ ਜੇ ਆਪਰੇਸ਼ਨ ਕਰਦੇ ਰਹਿੰਨੇ ਆ ਕੱਲ ਵੀ ਅਸੀਂ ਰੇਲਵੇ ਸਟੇਸ਼ਨਸ ਦੀ ਚੈਕਿੰਗ ਕੀਤੀ ਸੀ ਤੇ ਇਹ ਥੋੜਾ ਸਰਪ੍ਰਾਈਜ਼ ਐਲੀਮੈਂਟ ਦੇ ਵਿੱਚ ਰੱਖ ਕੇ ਕਰੀਦਾ ਤਾਂ ਜ਼ਿਆਦਾ ਚੰਗਾ ਰਹਿੰਦਾ ਤੇ ਜੇ ਮਤਲਬ ਮਾੜੇ ਚੰਗੇ ਬੰਦੇ ਨੂੰ ਹੀ ਪਤਾ ਵੀ ਅੱਜ ਸੰਗਰੂਰ ਚ ਇੰਨੇ ਤੋਂ ਇੰਨੇ ਵਜੇ ਹੀ ਹੋਣੀ ਆ ਤਾਂ ਉਹ ਤਾਂ ਫਿਰ ਉਹਦਾ ਇੰਨਾ ਇਫੈਕਟ ਨਹੀਂ ਹੁੰਦਾ ਸੋ ਸਰ ਕਿੰਨੀ ਟੀਮ ਲੈ ਕੇ ਚੱਲੇ ਆ ਜਿਹੜੀ ਆਪਾਂ ਚੈਕਿੰਗ ਤੇ ਜਿਵੇਂ ਤੁਹਾਨੂੰ ਪਤਾ ਹੈ ਸੀ ਆਪਣੇ ਜ਼ਿਲ੍ਹੇ ਦੀ ਗੱਲ ਕਰਾਂਗੇ ਕਿ ਸਾਡੇ ਕੋਈ ਨਾ ਕੋਈ ਤਰਨਾ ਮੁਜਾਰਾ ਵੀ ਚੱਲਦਾ ਰਹਿੰਦਾ ਹੈ ਨਾ ਉਧਰੋਂ ਸਟ੍ਰਬਲ ਬਰਨਿੰਗ ਵੀ ਹੋ ਰਹੀ ਹੈ ਤੋਂ ਪੁਲਿਸ ਤੇ ਕੰਮ ਦਾ ਬਹੁਤ ਪ੍ਰੈਸ਼ਰ ਹੁੰਦਾ ਤੇ ਉਹਦੇ باوجود ਵੀ ਸਾਰੇ ਹੀ ਕੰਮ ਅਸੀਂ ਕਰਨੇ ਹੁੰਦੇ ਆ ਤੇ ਅੱਜ ਵੀ ਅਸੀਂ ਮਤਲਬ ਦੋਵਾਂ ਥਾਣਿਆਂ ਦੀਆਂ ਜਿਹੜੇ ਮੈਕਸਿਮਮ ਮੁਲਾਜ਼ਮ ਸੀਗੇ ਕਿਉਂਕਿ ਇਹ ਸਿਟੀ ਦੇ ਥਾਣੇ ਨੇ ਤੇ ਸਿਟੀ ਦੇ ਵਿੱਚ ਸਟ੍ਰਬਲ ਬਰਨਿੰਗ ਦਾ ਕੋਈ ਐਡਾ ਜ਼ੋਰ ਨਹੀਂਗਾ ਤੋਂ ਸਿਟੀ 1 ਤੇ ਸਿਟੀ ਪੁਲਿਸ ਸਟੇਸ਼ਨ ਸੰਗਰੂਰ ਦੋਵਾਂ ਦੀ ਫੋਰਸ ਲੈ ਕੇ ਦੇ ਨਾਲ ਇੱਕ ਏਆਰਪੀ ਟੀਮ ਲੈ ਕੇ ਅਸੀਂ ਇਹਦੀ ਬਕਾਇਦਾ ਜਿਹੜਾ ਹੈਗਾ ਬੱਸ ਸਟੈਂਡ ਇਹਨੂੰ ਕੋਆਰਡਨ ਕਰਕੇ ਤਾਂ ਕਿ ਜਿਹੜੀ ਬੱਸਾਂ ਅੰਦਰ ਆਉਣ ਵਾਲੀਆਂ ਨੇ ਜਾਂ ਬਾਹਰ ਜਾਣ ਵਾਲੀਆਂ ਨੇ ਉਹਦੀ ਚੰਗੀ ਤਰ੍ਹਾਂ ਚੈਕਿੰਗ ਕੀਤੀ ਜਾ ਸਕੇ ਇਹਦੇ ਵਿੱਚ ਕਈ ਵਾਰੀ ਸਾਨੂੰ ਪਹਿਲਾਂ ਬਹੁਤ ਵੱਡੀ ਕਾਮਯਾਬੀਆਂ ਵੀ ਮਿਲੀਆਂ ਨੇ ਜਦੋਂ ਮੈਂ ਸਾਲ ਡੇਢ ਪਹਿਲਾਂ ਦੀ ਗੱਲ ਹੈ ਇੱਕ ਬੱਸ ਦੇ ਵਿੱਚੋਂ ਇੱਕ ਬੰਦੇ ਦੇ ਬੈਗ ਚੋਂ 21 22 ਪਿਸਟਲ ਮਿਲੇ ਸੀਗੇ 21 ਪਿਸਟਲ ਮਿਲੇ ਸੀਗੇ ਸੋ ਐਵੇਂ ਇਹਨਾਂ ਮਲਾਜ਼ਮਾਂ ਨੂੰ ਅਸੀਂ ਚੰਗੀ ਤਰ੍ਹਾਂ ਬਰੀਫ ਵੀ ਕਰਦੇ ਆਂ ਫਿਰ ਡੀ ਬਰੀਫ ਕਰਦੇ ਆਂ ਬਰੀਫਿੰਗ ਦੇ ਵਿੱਚ ਇਹ ਵੀ ਦੱਸਦੇ ਆਂ ਕਿ ਕਿਵੇਂ ਕਿਸੇ ਇੱਕ ਵਧੀਆ ਡਿਊਟੀ ਕਰਨ ਵਾਲੀ ਕਿਸੇ ਮਲਾਜ਼ਮ ਨੂੰ ਪ੍ਰੋਮੋਸ਼ਨ ਵੀ ਮਿਲ ਸਕਦੀ ਹੈ ਸੋ ਐਹੋ ਜਿਹੀਆਂ ਮੋਟੀਵੇਸ਼ਨ ਦੀਆਂ ਗੱਲਾਂ ਇਹਨਾਂ ਨੂੰ ਸੁਣਾਈ ਦੀਆਂ ਨੇ ਤਾਂ ਕਿ ਆਪਣੀ ਡਿਊਟੀ ਪੂਰੀ ਤਨਦੇਹੀ ਨਾਲ ਕਰਦੇ ਹੋਣ ਬਾਰਡਰ ਡਿਸਟ੍ਰਿਕਟ ਹੈ ਤੇ ਕਿੰਨੇ ਕਿ ਲਗਾਏ ਗਏ ਨੇ ਕਿਉਂਕਿ ਸਾਡੇ ਇਸ ਤੋਂ ਇਲਾਵਾ ਜਿਵੇਂ ਮੈਂ ਤੁਹਾਨੂੰ ਦੱਸਿਆ ਨਾ ਵੀ ਸਾਰੇ ਕੰਮ ਪੈਰਲਲ ਚੱਲਦੇ ਰਹਿੰਦੇ ਨੇ ਮੈਂ ਨੌਡਲ ਅਫਸਰ ਹੈਗਾ ਵੀ ਜਿਹੜੀ ਬਾਹਰੋਂ ਜੀਰੀ ਆਕੇ ਕਿਸੇ ਹੋਰ ਸਟੇਟ ਦੀ ਜੀਰੀ ਆਕੇ ਸਾਡੀ ਜ਼ਿਲ੍ਹੇ ਚ ਨਾ ਵਿਕੇ ਉਹਦੇ ਲਈ ਸਾਡਾ ਲਹਿਰਾ ਤੇ ਮੌਨਕ ਦੇ ਜਿਹੜੇ ਜਿੱਥੇ ਵੀ ਸਾਡਾ ਬਾਰਡਰ ਲੱਗਦਾ ਦੂਜੀ ਸਟੇਟ ਨਾਲ ਹਰਿਆਣੇ ਨਾਲ ਉੱਥੇ ਸਾਡੇ 24 ਘੰਟੇ ਦੇ ਨਾਕੇ ਚੱਲਦੇ ਨੇ